ਹਾਜ਼ਰੀ ਭਰਨ ਦੀ ਕਿਰਪਾਲਤਾ ਕਰਨੀ। ਦੁਬਾਰਾ ਫੇਰ ਬੇਨਤੀ ਕੀਤੀ ਜਾਂਦੀ ਹੈ, ਸਰਦਾਰ ਕੁਲਵੰਤ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਅਸੀਂ ਵੀ ਠੀਕ ਆ, ਕਿਰਪਾ ਗੁਰੂ ਮਹਾਰਾਜ ਦੀ। ਅੱਜ ਦੀ ਰਾਈਡਿੰਗ ਆਪਣੀ ਮਾਜਰੀ ਖੰਜਰਵਾਲ ਮੁੱਲਾਂਪੁਰ ਮੁੱਲਾਂਪੁਰ ਜਾਣ ਦਾ ਵਿਚਾਰ ਆ ਇਸ ਰੋਡ ਤੇ। ਦੇਖਦੇ ਹਾਂ ਅੱਗੇ ਜਾ ਕੇ। ਸਵੇਰੇ ਸਵੇਰੇ ਠੰਡਕ ਮਹਿਸੂਸ ਹੁੰਦੀ ਆ, ਜਿਵੇਂ ਸੋਹਣਾ ਮੌਸਮ ਆ। ਝੋਨੇ ਵੀ ਤਕਰੀਬਨ ਪੱਕਣ ਤੇ ਆਏ ਹੋਏ ਆ, ਪੱਕ ਗਏ ਤਕਰੀਬਨ ਜਿਹੜੇ ਅਗੇਤੇ ਸੀ। ਮਾਜਰੀ ਪਹੁੰਚ ਗਏ ਜੀ ਆਪਾਂ ਮਾਜਰੀ। ਕੱਲ ਗਾਇਕ ਰਾਜਵੀਰ ਜਵੰਦਾ, ਜੋ ਪੰਜਾਬੀ ਗਾਇਕ ਆ, ਉਹਦਾ ਐਕਸੀਡੈਂਟ ਹੋਇਆ ਜੀ ਕੱਲ। ਹਿਮਾਚਲ ਤੋਂ ਮੁੜ ਰਿਹਾ ਸੀ, ਬੜਾ ਹੀ ਭਿਆਨਕ ਐਕਸੀਡੈਂਟ ਹੋਇਆ। ਆਪਾਂ ਤਾਂ ਹੀ ਕਹਿੰਦੇ ਆ ਭਾਈ ਹੈਲਮਟ ਕਿਉਂ ਜ਼ਰੂਰੀ ਆ। ਹੈਲਮਟ ਬਹੁਤ ਜ਼ਰੂਰੀ ਆ, ਜਿਹੜੇ ਵੀਰ ਪੱਗ ਨਹੀਂ ਨਾ ਪਹਿਨਦੇ ਉਹਨਾਂ ਵਾਸਤੇ। ਬਾਕੀ ਅਰਦਾਸ ਕਰਿਓ, ਵਿਚਾਰਾ ਸੀਰੀਅਸ ਹਾਲਤ ਆ, ਜਾਨ ਬਚ ਜਾਵੇ ਵਿਚਾਰੇ ਦੀ, ਕਿਉਂਕਿ ਹੜ੍ਹਾਂ ਤੋਂ ਬਾਅਦ ਤੇ ਕਿਸਾਨੀ ਸੰਘਰਸ਼ ਤੋਂ ਬਾਅਦ ਸਿੰਗਰਾਂ ਦੀ ਰਿਸਪੈਕਟ ਜ਼ਿਆਦਾ ਵੱਧ ਗਈ ਹੈ ਪੰਜਾਬੀਆਂ 'ਚ। ਬਹੁਤ ਹੈਲਪ ਕੀਤੀ ਇਹਨਾਂ ਨੇ। ਸੋ ਆਪਾਂ ਵੀ ਅਰਦਾਸ ਕਰੀਏ ਕਿ ਉਹ ਛੇਤੀ ਛੇਤੀ ਤੰਦਰੁਸਤ ਹੋਵੇ। ਆਪਾਂ ਖੰਜਰਵਾਲ ਪਹੁੰਚ ਗਏ, ਖੰਜਰਵਾਲ। ਆਪਣਾ ਸੱਤ ਵਜੇ ਵਾਲੀ ਗੋਲੀ ਦਾ ਟਾਈਮ ਹੋ ਗਿਆ ਜੀ। ਆਪਾਂ ਮੁੱਲਾਂਪੁਰ ਦੇ ਨੇੜੇ ਹੀ ਆ, ਗੋਲਫ ਐਸਟੇਟ ਕੋਲ ਖੜੇ ਆ। ਇੱਥੋਂ ਅੱਗੇ ਚੱਲਦੇ ਆ ਫਿਰ। ਮੁੱਲਾਂਪੁਰ ਪਹੁੰਚ ਗਏ, ਮੁੱਲਾਂਪੁਰ। ਆਪਾਂ ਮੁੱਲਾਂਪੁਰੋਂ ਵਾਪਸੀ ਕਰ ਲਈ ਜੀ।
ਹਮੇਸ਼ਾ ਬੰਦਾ ਜ਼ਿੰਦਗੀ ਦੇ ਤਜਰ- ਤਜਰਬੇ ਤੋਂ ਸਿੱਖਦਾ, ਤੇ ਇਹ ਵੀ ਤਜਰਬਾ ਕਰਕੇ ਦੇਖ ਲਓ, ਜੋ ਵੀ ਆਪਾਂ ਨੂੰ ਗੁਰੂ ਸਾਹਿਬ ਨੇ ਦਿੱਤਾ ਵਾ, ਅਕਾਲ ਪੁਰਖ ਨੇ ਜੋ ਦਿੱਤਾ, ਅੱਜ ਤੋਂ ਉਹਨਾਂ ਦਾ ਸ਼ੁਕਰਾਨਾ ਕਰਨਾ ਸ਼ੁਰੂ ਕਰ ਦਿਓ। ਸਵੇਰੇ ਉੱਠਦੇ ਆ, ਉਸ ਵਕਤ ਵੀ ਸ਼ੁਕਰਾਨਾ ਕਿ ਸੱਚੇ ਪਾਤਸ਼ਾਹ ਨਵਾਂ ਦਿਨ ਦਿਖਾਇਆ। ਰੋਟੀ ਖਾਂਦੇ ਆ ਤਾਂ ਸ਼ੁਕਰਾਨਾ, ਕਿਤੇ ਜਾਂਦੇ ਆ ਕੋਈ ਕੰਮ ਹੋਇਆ ਤਾਂ ਸ਼ੁਕਰਾਨਾ, ਰਾਤ ਨੂੰ ਸੌਣ ਲੱਗੇ ਵੀ ਸ਼ੁਕਰਾਨਾ ਕਰੋ। ਸ਼ੁਕਰਾਨੇ ਦੇ ਵਿੱਚ ਐਡੀ ਪਾਵਰ ਹੈ, ਤੁਸੀਂ ਅਜਮਾ ਕੇ ਦੇਖ ਲਓ, ਹਰ ਤੁਹਾਡੀ ਇੱਛਾ ਗੁਰੂ ਸਾਹਿਬ ਨੇ ਪੂਰੀ ਕਰ ਦੇਣੀ ਹੈ। ਪਰ ਸੱਚੇ ਦਿਲ ਦੇ ਨਾਲ ਹਮੇਸ਼ਾ ਸ਼ੁਕਰਾਨੇ ਬਾਰੇ ਸੋਚੀਏ, ਸ਼ੁਕਰਾਨਾ ਕਰੋ ਹਮੇਸ਼ਾ, ਹਰ ਚੀਜ਼ ਵਾਸਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੋ। ਆਪਾਂ ਖੰਜਰ ਵਾਲ ਪਹੁੰਚ ਗਏ ਜੀ ਵਾਪਸੀ ਵੇਲੇ। ਜਦੋਂ ਆਪਾਂ ਬੱਚਿਆਂ ਨੂੰ ਬਾਹਰ ਭੇਜਦੇ ਹਾਂ, ਅਮਰੀਕਾ, ਕੈਨੇਡਾ, ਉਹਨਾਂ ਨੂੰ ਸਮਝਾ ਕੇ ਭੇਜੋ ਭਾਈ ਉੱਥੇ ਦੇ ਕਾਨੂੰਨ ਦੇ ਹਿਸਾਬ ਨਾਲ ਚੱਲਣਾ ਵਾ। ਜਿਵੇਂ ਕੋਈ ਬੱਚਾ ਪੜ੍ਹਾਈ ਦੇ ਬੇਸ ਤੇ ਗਿਆ ਵਾ, ਉਹਨਾਂ ਨੂੰ ਸਮਝਾ ਕੇ ਭੇਜੋ ਕਿ ਪੜ੍ਹਾਈ ਬਹੁਤ ਜ਼ਰੂਰੀ ਆ, ਪੜ੍ਹਾਈ ਕੰਪਲੀਟ ਕਰਨੀ ਹੈ, ਕਿਉਂਕਿ ਪਹਿਲਾਂ ਸਟੱਡੀ ਵੀਜ਼ਾ ਲੱਗਦਾ, ਉਹ ਤੋਂ ਬਾਅਦ ਤਿੰਨ ਸਾਲ ਦਾ ਵਰਕ ਪਰਮਿਟ ਮਿਲਦਾ। ਜੇ ਤੁਸੀਂ ਸਟੱਡੀ ਕੰਪਲੀਟ ਨਹੀਂ ਕੀਤੀ, ਤੁਹਾਡੇ ਵਰਕ ਪਰਮਿਟ 'ਚ ਵੀ ਪ੍ਰੋਬਲਮ ਆਊ, ਤੁਹਾਡੇ ਪੀ ਆਰ ਦੇ ਵਿੱਚ ਵੀ ਪ੍ਰੋਬਲਮ ਆਊ। ਸੋ ਹਮੇਸ਼ਾ ਹੀ ਹਰ ਦੇਸ਼ ਦੇ ਵਿੱਚ ਵੀ ਇਹ ਦੇਖ ਲਓ, ਹੁਣ ਇਮੀਗ੍ਰਾਂਟਸ ਦੇ ਖਿਲਾਫ ਪ੍ਰੋਟੈਸਟ ਸ਼ੁਰੂ ਹੋ ਗਏ। ਸੋ ਕਾਨੂੰਨ ਦੇ ਹਿਸਾਬ ਨਾਲ ਚੱਲੋ। ਹੁਣ ਇੱਕ ਮਾਤਾ ਆਈ ਆ ਅਮਰੀਕਾ ਤੋਂ, ਸੱਤਰ ਪਝੱਤਰ ਸਾਲ ਦੀ ਆ, ਕਿੰਨੀ ਉਹਦੇ ਨਾਲ ਵਿਚਾਰੀ ਨਾਲ ਦੁਰਦਸ਼ਾ ਹੋਈ ਆ। ਸੋ ਕਾਨੂੰਨ ਦੇ ਹਿਸਾਬ ਨਾਲ ਚੱਲੋ ਭਾਈ, ਜਿਹੜੇ ਵੀ ਮੁਲਕ 'ਚ ਆਪਾਂ ਰਹਿੰਦੇ ਆ ਉਹਦੇ ਕਾਨੂੰਨ ਦਾ ਪਾਲਣ ਕਰੋ। ਸਵੱਦੀ ਪਹੁੰਚਣ ਵਾਲੇ ਆ ਜੀ, ਬਸ ਆ ਗਏ ਨੇੜੇ, ਆਪਾਂ ਪਹੁੰਚ ਗਏ ਪਿੰਡ ਸਵੱਦੀ। ਸੋ ਇਹੀ ਮੈਸੇਜ ਹੁੰਦਾ ਹਮੇਸ਼ਾ ਹੀ, ਆਪਣਾ ਤੇ ਆਪਣੇ ਪਰਿਵਾਰ ਦਾ, ਬੱਚਿਆਂ ਦਾ ਖਿਆਲ ਰੱਖੋ, ਬਿਮਾਰੀ ਤੋਂ ਰਹਿਤ ਆਪਣੀ ਜ਼ਿੰਦਗੀ ਬਣਾਓ ਜੀ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।